ਫਰੂਟਾਂ ਦੀ ਰੇਹੜੀ ਲਾਉਣ ਵਾਲੇ ਭਾਈਆਂ ਨਾਲ ਹੋਈ ਬਹੁਤ ਮਾੜੀ, ਗ੍ਰਾਹਕ ਨੇ ਕਿਰਚ ਮਾਰ ਕੇ ਕੀਤਾ ਕਤਲ, ਪੈਸਿਆਂ ਨੂੰ ਲੈ ਕੇ ਹੋਈ ਸੀ ਬਹਿਸ। ਤਾਂ ਬੀਤੀ ਸ਼ਾਮ ਦੀ ਇਹ ਘਟਨਾ ਹੈ ਜਿਹੜੀ ਕਿ ਬਰਨਾਲਾ ਦੇ ਤਪਾ ਮੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਤੇ ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਆਪਣੇ ਭਾਈ ਦੇ ਨਾਲ ਮੰਡੀ ਦੇ ਵਿੱਚ ਫਰੂਟਾਂ ਦੀ ਰੇਹੜੀ ਲਗਾਉਂਦਾ ਸੀ, ਤਾਂ ਜਦੋਂ ਉਹ ਦੁਪਹਿਰ ਟਾਈਮ ਵਿਕਰੀ ਕਰ ਰਹੇ ਸਨ ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਫਲਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਤੇ ਦੁਕਾਨਦਾਰ ਦੇ ਵੱਲੋਂ ਜਦੋਂ ਉਹਨਾਂ ਨੂੰ ਫਲ ਦਿੱਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਪੈਸਿਆਂ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਤਾਂ ਪੈਸਿਆਂ ਨੂੰ ਲੈ ਕੇ ਜਿਹੜੀ ਬਹਿਸ ਆ ਉਹ ਹੁੰਦੀ ਹੈ, ਜਿਸ ਤੋਂ ਬਾਅਦ ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹਨਾਂ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਹਨਾਂ ਦੋਵਾਂ ਭਰਾਵਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਕਾਰਨ ਅਮਨਦੀਪ ਸਿੰਘ, ਜਿਹੜਾ ਕਿ ਫਰੂਟਾਂ ਦੀ ਦੁਕਾਨ ਤੇ ਕੰਮ ਕਰਨ ਵਾਲੇ ਦੋ ਭਰਾਵਾਂ ਦੇ ਵਿੱਚੋਂ ਇੱਕ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਕਿਰਚ ਨਾਲ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਜਦਕਿ ਦੂਜੇ ਭਰਾ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਸ ਘਟਨਾਕ੍ਰਮ ਤੋਂ ਬਾਅਦ ਲੋਕਾਂ ਨੇ ਰੋਡ ਜਾਮ ਕਰ ਲਿਆ ਅਤੇ ਕਾਰਵਾਈ ਦੀ ਮੰਗ ਕੀਤੀ ਹੈ ਤੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਕੱਲ ਕਰੀਬ 6 ਵਜੇ ਸ਼ਾਮ ਦੇ ਸਾਡੇ ਇੱਥੋਂ ਅਮਨਦੀਪ ਸਿੰਘ, ਗਗਨਦੀਪ ਸਿੰਘ ਪੁੱਤਰ ਸਰੂਪ ਚੰਦ ਦੇ ਲੜਕੇ, ਉਹ ਫਰੂਟ ਦਾ ਕੰਮ ਕਰਦੇ ਆ।
ਕਿੱਥੇ ਜੀ?
ਬਾਹਰਲੇ ਅੱਡੇ ਦੇ ਉੱਪਰ ਜੀ।
ਅੱਛਾ।
ਬਾਹਰਲੇ ਉੱਪਰ ਰੇਹੜੀ ਲਾਉਂਦੇ ਆ ਫਰੂਟ ਦੀ ਜੀ।
ਠੀਕ ਹੈ ਜੀ।
ਉਹਨਾਂ ਤੋਂ ਕੋਈ ਅਣਪਛਾਤੇ ਆਦਮੀ, ਜਿਨ੍ਹਾਂ ਨੂੰ ਦੱਸਿਆ ਗਿਆ ਵੀ ਮੋਗੇ ਕੋਲ ਦੇ ਹੈਗੇ ਆ, ਉਹਨਾਂ ਨੇ ਆ ਕੇ ਇਹ ਤੋਂ ਫਰੂਟ ਤੁਲਾ ਲਿਆ।
ਅੱਛਾ।
ਜਦੋਂ ਇਹਨੇ ਪੈਸੇ ਮੰਗੇ ਤਾਂ ਉਹਨਾਂ ਨੇ ਆਪਸ ਵਿੱਚ ਤਕਰਾਰਬਾਜ਼ੀ ਸ਼ੁਰੂ ਕਰਤੀ। ਪੈਸੇ ਮੰਗਣ ਤੋਂ ਬਾਅਦ ਫਿਰ ਉਹਨਾਂ ਕੋਲ ਤੇਜ਼ ਹਥਿਆਰ ਸੀਗੇ, ਜਿਨ੍ਹਾਂ ਨੇ ਇਸ ਤੇ ਅਮਨਦੀਪ ਤੇ ਇਹਨਾਂ ਨੇ ਹਮਲਾ ਕਰਤਾ ਜੀ।
ਅੱਛਾ, ਉਸ ਤੋਂ ਬਾਅਦ ਜੀ ਫਿਰ?
ਉਸ ਤੋਂ ਬਾਅਦ ਅਮਨਦੀਪ ਨੂੰ ਜੀ ਆਪਣਾ ਤਪਾ ਸਿਵਲ ਹਸਪੀਟਲ ਚ ਲੈ ਗਏ, ਉੱਥੋਂ ਰੈਫਰ ਕਰਕੇ ਬਰਨਾਲੇ ਲਈ ਭੇਜਤਾ। ਅੱਜ ਉਹਨਾਂ ਦੀ ਡੈਥ ਹੋ ਗਈ।
ਅੱਛਾ, ਹੁਣ ਤੁਸੀਂ ਧਰਨਾ ਲਗਾਇਆ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ?
ਪ੍ਰਸ਼ਾਸਨ ਮੂਹਰੇ ਸਾਡੀ ਇਹੀ ਮੰਗ ਆ ਵੀ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ ਜੀ।
ਦੇਖੋ, ਕੱਲ 24 ਤਰੀਕ ਸ਼ਾਮੀ 6:15 ਵਜੇ ਉੱਥੇ ਦੋ ਮੁੰਡੇ ਨਾ ਫਰੂਟ ਦੀ ਰੇਹੜੀ ਲਾਉਂਦੇ ਆ, ਅਮਨਦੀਪ ਤੇ ਗਗਨਦੀਪ, ਦੋਨੋਂ ਭਰਾ ਨੇ। ਉਹਨਾਂ ਦੀ ਫਰੂਟ ਤੇ ਕੋਈ ਮੁੰਡੇ ਪਿੱਛੋਂ ਆਏ ਮੋਟਰਸਾਈਕਲ ਤੇ ਜਾਮੇ ਤੇ, ਤੇ ਆ ਕੇ ਫਰੂਟ ਲੈਣ ਲੱਗ ਪਏ ਤੇ ਫਰੂਟ ਲੈਂਦੇ ਲੈਂਦੇ ਇਹਨਾਂ ਕੋਲੋਂ ਪੈਸਿਆਂ ਕਰਕੇ ਹੇਠਾਂ ਉੱਤੇ ਆਪਸ ਵਿੱਚ ਲੜ ਪਏ, ਕੋਈ ਭਾਅ ਤੈਅ ਕਰਦੇ ਨੇ ਤੇ ਉਹਦੇ ਵਿੱਚ ਉਹਨਾਂ ਦੀਆਂ ਪੱਗਾਂ ਪੁੱਗਾਂ ਜਿਹੀਆਂ ਲਹਿ ਗਈਆਂ ਤੇ ਇੱਕ ਬੰਦੇ ਨੇ ਇੰਸਟੀਗੇਟ ਕਰਤਾ ਵੀ ਤੁਹਾਡੀ ਦਸਤਾਰਾਂ ਲਾਹਤੀਆਂ, ਤੁਸੀਂ ਫੜੋ ਇਹਨਾਂ ਨੂੰ। ਦੋ ਚਾਰ ਗੱਲਾਂ ਹੋਰ ਵੀ ਕਹੀਆਂ ਹੋਣਗੀਆਂ। ਉਹ ਉਹਨਾਂ ਨੇ ਥੋੜ੍ਹਾ ਜਿਹਾ ਇੱਕ ਦੂਜੇ ਤੋਂ ਸੱਟਾਂ ਮਾਰਤੀਆਂ ਤੇ ਜਿਹਦੇ 'ਚ ਅਮਨਦੀਪ ਸੀ, ਇਹਨੂੰ ਰੈਫਰ ਕਰਤਾ ਗਿਆ ਸੀਗਾ ਬਠਿੰਡੇ ਏਮਸ 'ਚ, ਉਹਦੀ ਬਾਅਦ ਵਿੱਚ ਮੌਤ ਹੋ ਗਈ। ਤੇ ਫਿਰ ਉਹ ਦੂਸਰਾ ਜਿਹੜਾ ਭਰਾ ਸੀ ਉਹ ਦਾਖਲ ਹੈ ਤਪੇ। ਇੱਕ ਇਹਨਾਂ ਦਾ ਕੋਈ ਰਿਸ਼ਤੇਦਾਰ ਆ ਮੁੰਡਾ ਬਾਣੀਆ ਰਾਮ, ਉਹਨੇ ਵੀ ਛਡਾਉਣ ਛਡਾਊਣ 'ਚ ਬੜਾ ਕੰਮ ਜ਼ੋਰ ਮਾਰਿਆ, ਉਹਦੇ ਵੀ ਸੱਟ ਲੱਗੀ ਸਿਰ 'ਚ। ਤੇ ਉਹਨਾਂ ਨੇ ਫਿਰ ਸਾਰੀ ਹਾਲਾਤ ਆ ਕੇ ਦੱਸੇ, ਬਿਆਨ ਦਰਜ ਕਰਾਇਆ ਐਸਐਚਓ ਸਾਹਿਬ ਕੋਲ ਤੇ ਅਸੀਂ ਉਹਨਾਂ 'ਤੇ ਜਿਹੜੀ ਹੈ FIR ਦੇ ਰਹੇ ਹਾਂ।
FIR number 99 103/1 ਤੇ 118/1 ਸਬਸੈਕਸ਼ਨ 1 ਇਹ 3 ਦਾ 5 ਸਬਸੈਕਸ਼ਨ 5 ਤੇ 115 ਦਾ ਸਬਸੈਕਸ਼ਨ 2 BNS, ਇਹ 'ਚ ਅਸੀਂ ਕੇਸ ਰਜਿਸਟਰ ਕਰ
ਬੰਦੇ ਦੀ ਸ਼ਨਾਖਤ ਹੋ ਗਈ ਸਰ ਤੁਹਾਡੀ?
ਆਹ ਬੰਦਿਆਂ ਦੀ ਸ਼ਨਾਖਤ ਹੋ ਗਈ ਹੈ ਜੀ, ਬੰਦੇ ਅਸੀਂ ਰਾਉਂਡ ਅਪ ਕਰ ਲਾਂਗੇ, ਜਲਦੀ ਸੋਲਵ ਕਰ।
ਕਈ ਧਰਨਾ ਲਾਇਆ ਗਿਆ ਸੀ, ਉਹਦੇ ਵਿੱਚ ਕੀ ਮੰਗ ਸੀ?
ਉਹਨੇ ਕੁਛ ਨਹੀਂ, ਉਹਦਾ ਇੱਥੇ ਥੋੜਾ ਲੋਕਲ ਜਿਹੜੇ ਨਾ ਲੋਕ ਆਪਣੀ ਲੀਡਰ ਚਮਕਾਉਂਦੇ ਆ ਵੀ ਉਹਨਾਂ ਕਰਕੇ ਹੈਗਾ ਵੀ ਅਸੀਂ ਦਿਖਾਉਣਾ, ਜਦ ਕਿ ਅਸੀਂ ਤਾਂ ਕਿਸੇ ਕਿਸਮ ਦੀ ਨਾ ਹੀ ਨਹੀਂ ਕੀਤੀ। ਪੁਲਿਸ ਨੇ ਤਾਂ ਪ੍ਰੋਐਕਟਿਵ ਹੋਏ ਕੰਮ ਕੀਤਾ ਹੈ। ਜਿਵੇਂ ਇਤਲਾਹ ਮਿਲੀ ਉਸੇ ਟਾਈਮ ਜਾ ਕੇ ਬੰਦਿਆਂ ਦੇ ਰੇਡ ਪਾਟੇ ਕੱਢੀਆਂ, ਉਸੇ ਟਾਈਮ ਬੰਦੇ ਫੜ ਲਏ ਤੇ ਜਦੋਂ ਉਹਨਾਂ ਨੂੰ ਦੱਸਤਾ 2 ਘੰਟੇ 'ਚ ਵੀ ਅਸੀਂ ਬੰਦੇ ਫੜ ਲਏ, ਫਿਰ ਆਪਣੇ ਆਪ ਹੀ ਉੱਠ ਗਏ।
Chardikla Time TV ਲਈ ਬਰਨਾਲਾ ਤੋਂ ਚਮਕੌਰ ਸਿੰਘ ਗੱਗੀ ਦੀ ਰਿਪੋਰਟ।